ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਸਮੇਂ।
ਰੋਲਾ ਨਾ ਕਰੋ, ਆਵਾਜ਼ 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 ਗੱਲ ਸੁਣੋ ਤਾਂ ਰੋਲਾ ਨਾ ਕਰੋ। ਚੁੱਪ ਯਾਰ, ਦੋ ਮਿੰਟ ਸ਼ਾਂਤ ਰਹੋ।
ਮੰਗ ਪੱਤਰ ਦਿਓ ਲਿਆ ਬਾਬਾ ਜੀ। ਉਹਨਾਂ ਦੀ ਹੀ ਗੱਲ ਕਰੀਏ, ਉਹਨਾਂ ਦੇ ਅਫੀਸ਼ੀਅਲ ਚੈਨਲ ਤੇ ਪੰਜ ਸੌ ਵੀਡੀਓ ਪਈਆਂ ਹੋਣਗੀਆਂ ਜਿਸ 'ਚ ਕੈਂਸਰ ਤੋਂ ਲੈ ਕੇ ਏਡਸ ਦਾ ਇਲਾਜ ਉਹ ਬੰਦਾ ਹੱਥ ਲਾ ਕੇ ਕਰ ਰਿਹਾ। ਪ੍ਰਸ਼ਾਸਨ ਉੱਤੇ ਕਿਉਂ ਨਹੀਂ ਐਕਸ਼ਨ ਲੈ ਰਿਹਾ? ਸਾਡੀ ਐਂਟੀ ਰੈਮਡੀਜ਼ ਐਕਟ ਹੈ, ਉਹ ਉੱਨੀ ਸੌ ਚੁਰੰਜਾ ਦੀ ਐਕਟ ਹੈ, ਉਸ ਤੋਂ ਇਲੀਗਲ ਹੈ। ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈ ਰਿਹਾ?
ਦੇ ਵੱਲੋਂ ਜਿਹੜਾ ਇੱਕ ਤੇਰਾਂ ਸਾਲ ਦੀ ਬੱਚੀ ਨਾਲ ਰੇਪ ਹੋਇਆ। ਨਹੀਂ ਨਹੀਂ ਸਰ, ਵੇਖੋ, ਉਸ ਦਿਨ ਵੀ ਤੁਹਾਡੇ ਜਿਹੜੇ ਮੁਲਾਜ਼ਮ ਗਏ ਆ, ਅੰਦਰੋਂ ਮਤਲਬ ਹੋ ਕੇ ਆ ਗਏ ਨੇ। ਉਹਨਾਂ ਨੂੰ ਡਿਸਮਿਸ ਕਰਾਉਣ ਲਈ ਵੀ ਅਸੀਂ ਪੂਰਾ ਸੰਘਰਸ਼ ਕਰਾਂਗੇ, ਤਿੱਖਾ ਸੰਘਰਸ਼, ਔਰ ਕਿਉਂਕਿ ਪ੍ਰਸ਼ਾਸਨ
ਵੇਖੋ, ਮੈਂ ਇਸ ਬਾਰੇ ਤੁਹਾਡੇ ਤੋਂ ਵੀ ਜ਼ਿਆਦਾ ਜਾਣਦਾ ਹਾਂ, ਪਰ ਮੇਰੇ ਨਾਲ ਤੁਸੀਂ ਉਸ ਬੰਦੇ ਬੈਠ ਕੇ ਗੱਲ ਕਰੋ। ਜਿਹੜੀਆਂ ਗੱਲਾਂ ਤੁਸੀਂ ਇੱਥੇ ਕਰ ਰਹੇ ਹੋ ਨਾ, ਇੱਥੇ ਕਰਨ ਵਾਲੀਆਂ
ਨਹੀਂ, ਚਲੋ ਆਪਾਂ ਤੁਸੀਂ ਖੜੇ ਹੋ, ਅਸੀਂ ਤੁਰ ਤੁਰ ਕੇ ਤਾਂ
ਉਹਨੂੰ ਕਚਹਿਰੀ ਲੈ ਕੇ ਗਏ, ਉਹ ਪਰਚਾ ਭੁਗਤਦਾ ਪਿਆ। ਜਿਹੜੇ ਕੈਂਸਰ ਦਾ ਇਲਾਜ ਹੱਥ ਮਾਰ ਕੇ, ਫੂਕ ਮਾਰ ਕੇ ਕਰੀ ਜਾਂਦੇ ਆ, ਉਹਨਾਂ ਤੇ ਪ੍ਰਸ਼ਾਸਨ ਮੌਨ ਕਿਉਂ ਹੈ?
ਸਰ, ਇੱਥੇ ਧਿਆਨ ਦੇਣਾ ਪਊਗਾ ਜੀ।
ਕਿਉਂ ਨਹੀਂ ਪਰਚਾ ਦਿੰਦੇ? ਅਸੀਂ ਦੇਖੋ, ਅਸੀਂ ਮੈਂ ਇੱਕ ਇੱਕ ਮੇਰੀ ਗੱਲ ਹੋਰ ਸੁਣੋ।
ਡੀਸੀਪੀ ਸਾਹਿਬ, ਇੱਥੇ ਧਿਆਨ ਦੇਣਾ ਪਊਗਾ ਜੀ।
ਬਿਲਕੁਲ, ਮੈਂ ਤੁਹਾਨੂੰ ਦੱਸਣਾ ਆਪਾਂ ਡੋਗਰਾ ਜੀ, ਦੇਖੋ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਮੇਰੇ ਤੇ ਜੱਜ ਜੀ ਨੂੰ ਮਿਲਣ ਗਏ, ਅਸੀਂ ਦੋ ਸਿੰਪਲ ਰਿਕੁਐਸਟ ਰੱਖੀ ਹੈ, ਬੜੀਆਂ ਸਿੰਪਲ, ਜਿਹੜੀਆਂ ਤੁਸੀਂ ਐਗਰੀ ਕਰੋਗੇ ਸਾਡੇ ਨਾਲ, ਕਿ ਜਿਹੜੇ ਬੰਦੇ ਨੇ ਸਿੱਖੀ ਧਰਮ ਛੱਡਤਾ, ਉਹ ਆਪਣੇ ਨਾਮ ਦੇ ਵਿੱਚੋਂ ਕੌਰ ਤੇ ਸਿੰਘ ਲਾਣਾ ਹਟ। ਸਾਡੇ ਦਸਮ ਪਾਤਸ਼ਾਹ ਨੇ ਸੋਲਾਂ ਸੌ ਨੜਿੰਨਵੇਂ ਵਿੱਚ ਸਾਡੇ ਨਾਮਾਂ ਦੇ ਬਖਸ਼ੇ, ਤੇ ਜਿਹਨੇ ਸਿੱਖੀ ਧਰਮ ਛੱਡਤਾ, ਉਹ ਇਹ ਲਾਣਾ ਹਟ ਜੇ। ਦੂਸਰੀ ਗੱਲ, ਜਿਹੜਾ ਸਿੱਖੀ ਸਰੂਪ ਹੈ, ਠੀਕ ਹੈ ਨਾ, ਸਿੱਖੀ ਬਾਣਾ ਸਿੱਖੀ ਸਰੂਪ ਹੈ, ਉਹ ਪਾਣਾ ਛੱਡ ਦੇ। ਸਾਨੂੰ ਧਰਮ ਪਰਿਵਰਤਨ ਨਾਲ ਕੋਈ ਪ੍ਰੋਬਲਮ ਨਹੀਂ, ਸੰਵਿਧਾਨਿਕ ਰਾਈਟ ਹੈ, ਕੋਈ ਵੀ ਕਰ ਸਕਦਾ। ਤੈਨੂੰ ਤੰਗ ਨਹੀਂ ਕਰਨਾ।
ਮਿਨਹਾਜ ਜੀ, ਮਿਨਹਾਜ ਜੀ, ਮਿਨਹਾਜ ਜੀ, ਮਿਨਹਾਜ ਜੀ, ਮਾਫ ਕਰਨਾ ਬਾਬਾ ਜੀ।
ਅਸੀਂ ਪਰਮਿਸ਼ਨ ਵਾਲੀ ਐਨਓਸੀ ਵਾਸਤੇ ਅਪਲਾਈ ਕੀਤਾ।
ਜੇ ਮਿਨਹਾਜ ਜੀ ਆਪ ਚੱਲ ਕੇ, ਆਫੀਸਰ ਸਾਹਿਬਾਨ ਆ ਕੇ ਜੇ ਤੁਹਾਨੂੰ ਇਸ ਚੀਜ਼ ਦਾ ਆਸ਼ਵਾਸਨ ਇਹ ਦੇ ਰਹੇ ਨੇ, ਠੀਕ ਹੈ, ਔਰ ਤੁਹਾਡੇ ਨਾਲ ਇਹ ਦਿਨ ਰਾਤ ਖੜੇ ਹੈਗੇ ਨੇ, ਅਸੀਂ ਵੀ ਤੁਹਾਡੇ ਨਾਲ ਖੜੇ ਆ। ਤੁਸੀਂ ਦੇਖਿਆ, ਜੇ ਆਪ ਜੀ ਆਏ ਤੇ ਆਪਾਂ ਵੀ ਤੁਹਾਡੇ ਨਾਲ ਇੱਥੇ ਆਣ ਕੇ ਖੜੇ ਹੈਗੇ ਆ। ਜੇ ਇਹ ਆਸ਼ਵਾਸਨ ਦੇ ਰਹੇ ਨੇ ਕਿ ਸਾਨੂੰ ਮੈਮੋਰੰਡਮ ਦੇ ਦਿਓ, ਤੇ ਜੇ ਤੁਹਾਡੇ ਨਾਲ ਅਸੀਂ ਚੱਲੀਏ, ਜੇ ਅਸੀਂ ਤੁਹਾਡੇ ਨਾਲ ਨਾ ਚੱਲੀਏ ਤੇ ਫੇਰ ਤੁਸੀਂ ਦੱਸੋ।
ਅਸੀਂ ਅੱਜ ਸਾਰਾ, ਚਲੋ ਤੁਹਾਡੀ ਗੱਲ।
ਜਿਹੜੇ ਹੈਗੇ ਵਿੱਚ ਵਿੱਚ ਕੁਐਸਚਨ ਜਿਹੜੇ ਲੱਗੇ ਹੈਗੇ ਆ, ਅਸੀਂ ਸੀਐਮ ਸਾਹਿਬ ਨੂੰ ਔਰ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਜਿਹੜਾ ਇੱਥੇ ਨੋਟਿੰਗ ਲਾ ਕੇ ਅਸੀਂ ਇਹ ਭੇਜ ਦੇਵਾਂਗੇ। ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਹੋਈਆਂ, ਉਹ ਦੇ ਦੇਵਾਂਗੇ।
ਤੇ ਜਿਹੜੀ ਇਹ ਕਾਰਵਾਈ ਜਿੱਦਾਂ ਅ, ਦੱਸਿਆ ਗਿਆ ਇਹਨਾਂ ਵੱਲੋਂ ਵੀ ਚਰਚ ਵੱਲੋਂ ਜਿਹੜੀਆਂ ਕਨਵਰਜਨ ਕੀਤੀ ਜਾ ਰਹੀ ਹੀਲਿੰਗ ਲੈ ਕੇ, ਉਸ ਨੂੰ ਜੇ ਕਿ- ਕਿਸ ਤਰ੍ਹਾਂ ਦੇਖਦੇ ਹੋ ਸਰ?
ਕੋਈ ਨਹੀਂ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ, ਕਿਹਨਾਂ ਨੇ ਕੀਤੀ, ਸਾਨੂੰ ਕੋਈ ਪ੍ਰੂਫ ਦਊਗੇ ਤਾਂ ਆਪਾਂ ਚੈੱਕ ਕਰ ਲੈਂਦੇ।
ਕਿਉਂਕਿ ਜਿਹੜੀ ਤਾਜਪੁਰ ਚਰਚ ਦੇ ਵਿੱਚ ਮਿਨਿਸਟਰੀ ਚੱਲਦੀ ਪਈ ਸੀਗੀ ਅ, ਬਜਿੰਦਰ ਸਿੰਘ ਵਾਲੀ, ਉਹਨੂੰ ਤਾਂ ਕਾਫੀ ਸਮਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ, ਹਾਲੇ ਜੇਲ੍ਹ ਦੇ ਵਿੱਚ ਹੈ ਉਹ ਜੇ।
ਚਲੋ, ਇਹਦੇ ਬਾਰੇ ਮੈਨੂੰ ਹਜੇ ਇੰਨਾ ਪਤਾ ਨਹੀਂ ਹੈ। ਫਿਰ ਵੀ ਅਸੀਂ ਜੋ ਵੀ ਇਹਨਾਂ ਨੇ ਮੰਗਾਂ ਸਾਰੀਆਂ ਲਿਖੀਆਂ, ਉਹਦੇ ਅਸੀਂ ਵੈਰੀਫਾਈ ਕਿ ਹੋ ਕੇ ਜਿਹੜੀ ਕੋਈ ਕਾਰਵਾਈ
ਰੈਲੀ ਰੈਲੀ ਨਹੀਂ ਕਰਨ ਦਿੱਤੀ ਗਈ, ਕਿ ਪਰਮਿਸ਼ਨ ਦਾ ਕੋਈ ਇਸ਼ੂ ਸੀਗਾ, ਕੀ ਕਾਰਨ ਕੀ ਸੀਗਾ?
ਚਲੋ, ਅਸੀਂ ਸਾਡੇ ਭਰਾ ਆ ਸਾਰੇ, ਇਦਾਂ ਦੀ ਕੋਈ ਗੱਲ ਨਹੀਂ ਆ। ਇਹਨਾਂ ਨੂੰ ਇਹਨਾਂ ਨੇ ਆਉਣਾ ਸੀ, ਲੋਕ ਪਬਲਿਕ ਟ੍ਰੈਫਿਕ ਦਾ ਸਮੱਸਿਆ ਸੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਕਹਿੰਦੇ ਇੱਥੇ ਆ ਜਾਂਦੇ, ਮੈਂ ਕਿਹਾ ਇੱਥੇ ਆ ਜਾਂਦੇ। ਇਹਨਾਂ ਨੇ ਚੱਲ ਕੇ ਆਉਣਾ ਸੀ, ਅਸੀਂ ਚੱਲ ਕੇ ਇਹਨਾਂ ਕੋਲ ਆ ਗਏ ਇੱਥੇ। ਇੱਥੇ ਮੰਗ ਪੱਤਰ ਲੈ ਲਿਆ ਇਹਨਾਂ ਦੇ ਕੋਲੋਂ ਤੇ ਜਿਹੜੀਆਂ ਮੰਗਾਂ ਸੀ ਨੋਟਿੰਗ ਲਾ ਕੇ ਸੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਭੇਜ।
ਇਹ ਚ ਮੰਗਾਂ ਕੀ ਕੀ ਲਿਖੀਆਂ ਗਈਆਂ? ਚਰਚ ਨੂੰ ਲੈ ਕੇ ਲਿਖੀ ਗਈ ਹੈ ਜਾਂ ਹੋਰ ਕੋਈ ਮੁੱਦੇ ਵੀ ਹੈਗੇ?
ਵਿੱਚ ਅਲੱਗ-ਅਲੱਗ ਧਰਮਾਂ ਦੀਆਂ ਲਿਖੀਆਂ ਗਈਆਂ, ਉਹ ਅਸੀਂ ਬਾਹਰ ਚੈੱਕ ਕਰਕੇ
ਇਹ ਸਾਰੀਆਂ ਕਨਵਰਜਨ ਦੇ ਸੰਬੰਧੀ ਹੈ।
ਉਹ ਚੈੱਕ ਕਰ ਲੈਣੇ ਸਾਰੀਆਂ ਅਸੀਂ, ਕੀ ਕੀ ਹੈਗੀਆਂ, ਉਹ ਜੈਨੂਅਨ ਮੰਗਾਂ ਇਹਨਾਂ ਦੀਆਂ ਦੇਖ ਲੈਂਦੇ।
ਮੈਂ ਸਭ ਤੋਂ ਪਹਿਲਾਂ ਸਾਰੇ ਮੀਡੀਆ ਦੀ ਹਾਜ਼ਰੀ 'ਚ ਮੈਂ ਕਹਿਣਾ ਚਾਹ ਰਿਹਾ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਇਨਕਲੂਡਿੰਗ ਕ੍ਰਿਸਚੀਅਨਿਟੀ। ਕ੍ਰਿਸਚੀਅਨਿਟੀ ਦਾ, ਪਵਿੱਤਰ ਬਾਈਬਲ ਦਾ ਮੈਂ ਦਿਲੋਂ ਸਨਮਾਨ ਕਰਦਾ, ਠੀਕ ਹੈ ਨਾ? ਮੇਰੇ ਬੈਸਟ ਫਰੈਂਡ ਕਈ ਕ੍ਰਿਸਚੀਅਨਸ ਹੈਗੇ ਆ ਤੇ ਮੈਨੂੰ ਕ੍ਰਿਸਚੀਅਨਿਟੀ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੈ। ਇਹ ਕਈ ਜਿਹੜੇ ਪ੍ਰਾਈਵੇਟ ਲੋਕ ਹੈ, ਇਹ ਬੜੀ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਜੀ ਕ੍ਰਿਸਚੀਅਨਿਟੀ ਤੇ ਹਮਲਾ ਕੀਤਾ ਜਾ ਰਿਹਾ ਹੈ ਜਾਂ ਸਾਡੀ ਪਵਿੱਤਰ ਬਾਈਬਲ ਤੇ ਹਮਲਾ ਕੀਤਾ ਜਾ ਰਿਹਾ ਹੈ। ਐਦਾਂ ਦੀ ਕੋਈ ਵੀ ਗੱਲ ਨਹੀਂ ਹੈ। ਮੈਂ ਪਵਿੱਤਰ ਬਾਈਬਲ ਦਾ ਦਿਲੋਂ ਸਨਮਾਨ ਕਰਦਾ ਤੇ ਮੇਰਾ ਹਰ ਬੰਦਾ ਸਾਡੇ ਮੋਰਚੇ ਦਾ ਦਿਲੋਂ ਸਨਮਾਨ ਕਰਦਾ, ਲੇਕਿਨ ਅਸੀਂ ਪਖੰਡਵਾਦ ਦੇ ਖਿਲਾਫ ਹਾਂ, ਜਿਹੜਾ ਕਿ ਉਹਨੇ ਮੈਜਿਕ ਮਿਰੇਕਲ ਕਰ ਰਹੇ ਆ, ਜਿਹੜਾ ਪਖੰਡ ਕਰ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਿਹੜਾ ਆਪਾਂ ਕਹੀਏ ਅੰਧ ਵਿਸ਼ਵਾਸ ਫੈਲਾ ਰਹੇ ਆ, ਅਸੀਂ ਉਸ ਗੱਲ ਦੇ ਬਿਲਕੁਲ ਖਿਲਾਫ ਹਾਂ। ਉਹ ਕਿਸੇ ਵੀ ਧਰਮ ਦਾ ਪਾਰਟ ਨਹੀਂ ਹੈ।
ਫੈਮਿਲੀਜ਼ ਸਾਹਮਣੇ ਆਈਆਂ ਕੁਝ ਜਿਨ੍ਹਾਂ ਨੇ ਅ, ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਕਿ ਸਾਡਾ ਜਿਹੜਾ ਜਬਰੀ ਧਰਮ ਪਰਿਵਰਤਨ ਕਰਾਇਆ
ਸਾਨੂੰ ਦੇਖੋ, ਅਸੀਂ ਅਸੀਂ ਜਿਹੜਾ ਨੰਬਰ ਦਿੱਤਾ ਸੀਗਾ, ਉਸ ਤੇ ਸਾਨੂੰ ਬਹੁਤ ਕਾਲਸ ਆਈਆਂ। ਬੜੇ ਲੋਕਾਂ ਦਾ ਗੁੰਮਰਾਹ ਕਰਕੇ, ਕਿਸੇ ਨੂੰ ਫੁਸਲਾ ਕੇ ਲੋਕਾਂ ਦਾ ਧਰਮ ਜਿਹੜਾ ਬਦਲਿਆ, ਉਹ ਸਾਡੇ ਸੰਪਰਕ ਵਿੱਚ ਹੈ। ਬੜੇ ਲੋਕੀ ਆਪਣੇ ਧਰਮ ਵਿੱਚ ਵਾਪਸ ਵੀ ਆ ਗਏ ਹੈ। ਸਾਰਿਆਂ ਦੀ ਕਹਾਣੀ ਅਸੀਂ ਪਹਿਲਾਂ ਫੈਕਟ ਚੈੱਕ ਕਰ ਰਹੇ ਹਾਂ। ਫੈਕਟ ਚੈੱਕ ਕਰਨ ਤੋਂ ਬਾਅਦ ਹੀ ਅਸੀਂ ਮੀਡੀਆ ਅੱਗੇ ਸਾਰੇ ਬੰਦੇ ਬਿਠਾਵਾਂਗੇ ਤੇ ਸਾਰੀ ਜਿਹੜੀ ਅਸਲੀਅਤ ਦੇ ਬਾਹਰ ਲੈ ਕੇ ਆਵਾਂਗੇ।
ਮੇਰਾ ਸਰ ਇਹ ਵੀ ਚੀਜ਼ ਚੈੱਕ ਕਰਨੀ ਚਾਹੀਏ ਕਿ ਜਿਹੜੇ ਅ, ਤਾਜਪੁਰ ਚਰਚ ਹੈਗਾ ਜਾਂ ਖਾਂਬਰਾ ਚਰਚ ਹੈਗਾ, ਇੱਥੇ ਆਈਡੀ ਕਾਰਡਸ ਬਣਾਏ ਹੋਏ ਨੇ, ਆਈਡੀ ਕਾਰਡ ਦੇਖ ਕੇ ਹੀ ਅੰਦਰ ਜਾਣ ਦਿੱਤਾ ਹੈ, ਅਦਰਵਾਈਜ਼
ਬਿਲਕੁਲ ਜੀ, ਐਸੀ ਕੀ ਛੁਪਾਉਣ ਦੀ ਗੱਲ ਹੈ? ਐਸੇ ਕਿਹੜਾ, ਮੈਨੂੰ ਦੱਸੋ ਕਿਹੜਾ ਰਿਲੀਜੀਅਸ ਇੰਸਟੀਟਿਊਸ਼ਨ ਹੈ ਜਿਹਦੇ ਦਰਵਾਜ਼ੇ ਖੁੱਲੇ ਨਹੀਂ ਹੁੰਦੇ? ਦਰਬਾਰ ਸਾਹਿਬ ਦੇ ਚਾਰੋਂ ਪਾਸੋਂ ਦਰਵਾਜ਼ੇ ਖੁੱਲੇ, ਕੋਈ ਬੰਦਾ ਕਿਸੇ ਜਾਤ ਦਾ, ਕਿਸੇ ਧਰਮ ਦਾ ਉੱਥੇ ਜਾ ਸਕਦਾ ਹੈ। ਕੋਈ ਤੁਹਾਡੀ ਆਈਡੀ ਨਹੀਂ ਚੈੱਕ ਕਰਦਾ, ਕੋਈ ਤੁਹਾਡਾ ਨਾਮ ਨਹੀਂ ਪੁੱਛਦਾ, ਕੋਈ ਤੁਹਾਡਾ ਧਰਮ ਨਹੀਂ ਪੁੱਛਦਾ। ਇਹਨਾਂ ਨੇ ਕੀ ਛੁਪਾਉਣਾ ਜੋ ਉਹਨਾਂ ਦੀਆਂ ਇੰਨੀਆਂ ਉੱਚੀਆਂ ਉੱਚੀਆਂ ਦੀਵਾਰਾਂ, ਇੰਨੇ ਵੱਡੇ ਵੱਡੇ ਗੇਟ ਆ, ਬਾਊਂਸਰ ਖੜੇ ਆ, ਸਿਕਿਉਰਿਟੀ ਗਾਰਡ ਚੈੱਕ ਕਰਦੇ ਆ? ਕੀ ਲੋੜ ਹੈ ਇਸ ਗੱਲ ਦੀ? ਉਹ ਆਪ ਹੀ ਚੀਜ਼ ਸ਼ੋਅ ਕਰਦੀ ਹੈ। ਇਹਨਾਂ ਨੇ ਇਹ ਆਪਣੀ ਜਿਹੜੀ ਇਨਫੋਰਮੇਸ਼ਨ ਬਾਹਰ ਨਹੀਂ ਜਾਣਾ ਚਾਹੁੰਦੇ।
ਪ੍ਰਾਈਵੇਟ ਮੀਡੀਆ ਨੂੰ ਤਾਂ ਅੰਦਰ ਆਉਣ ਦੀ ਅ, ਬਿਲਕੁਲ ਉਹਨਾਂ ਕੋਲ ਹੈ ਹੀ ਨਹੀਂ ਨਾ, ਪ੍ਰਾਈਵੇਟ ਮੀਡੀਆ ਤਾਂ ਜਾ ਹੀ ਨਹੀਂ ਸਕਦੀ।
ਨਹੀਂ ਨਹੀਂ, ਕਿਉਂ?
ਇਹਨਾਂ ਦਾ ਆਪਣਾ ਮੀਡੀਆ।
ਉਹੀ ਇਹ ਇਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਕਿ ਤੁਸੀਂ ਕੀ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੋਕਾਂ ਨੂੰ ਕੀ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਮੀਡੀਆ ਕਿਉਂ ਨਹੀਂ ਅਲਾਉਡ ਅੰਦਰ? ਜਿਹੜੀ ਕੋਈ ਗਤੀਵਿਧੀ ਹੋ ਰਹੀ ਹੈ, ਤੁਸੀਂ ਕਿਉਂ ਨਹੀਂ ਲੋਕਾਂ ਨੂੰ ਦੇਖਣ ਦਿੰਦੇ?
ਪਰ ਲੱਗਦਾ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਇਹ ਚੀਜ਼ਾਂ ਕਰਕੇ ਇਹਨਾਂ ਦੇ ਵੱਲੋਂ।
ਦੇਖੋ, ਪੰਜਾਬ ਦਾ ਮਾਹੌਲ ਜੀ, ਅਸੀਂ ਤਾਂ ਪੰਜਾਬ ਦਾ ਮਾਹੌਲ ਠੀਕ ਕਰਨ ਨੂੰ ਆਏ ਹਾਂ। ਪੰਜਾਬ ਦਾ ਮਾਹੌਲ ਆਲਰੇਡੀ ਖਰਾਬ ਹੋ ਚੁੱਕਾ ਹੈ।
ਇਹ ਕੋਈ ਅ, ਖਰਾਬ ਹੋਣ ਵਾਲੀ ਗੱਲ ਨਹੀਂ ਰਹੀ, ਹੋ ਚੁੱਕਾ ਹੈ। ਜਿੱਥੇ ਦੇਖੋ ਇੰਨਾ ਅੰਧ ਵਿਸ਼ਵਾਸ, ਇੰਨੀ ਕਲੀਅਰਲੀ।
ਚਲੋ ਹੁਣ ਦੋ ਮਿੰਟ ਸਾਨੂੰ ਮੰਗ ਪੱਤਰ ਲੈਣੀ ਹੈ।
ਵਾਰਦਾਤਾਂ ਵੀ ਵਾ- ਵਧਦੀਆਂ ਨਜ਼ਰ ਆ ਰਹੀ ਜਲੰਧਰ ਦੇ ਵਿੱਚ ਜੀ, ਵਾਰਦਾਤਾਂ ਵੀ ਬਹੁਤ ਵਧਦੀਆਂ
ਹਾਂਜੀ,
ਗੁਰ ਗੁਰਦੁਆਰਾ
ਜਲੰਧਰ ਦੇ ਵਿੱਚ।
ਵਾਰਦਾਤਾਂ ਭਾਜੀ ਸਾਰੀਆਂ ਵਧੀਆਂ ਨਜ਼ਰ ਆ ਰਹੀਆਂ, ਬਟ ਆਪਾਂ ਜਿਹੜਾ ਪੰਜਾਬ ਬਚਾਉ ਮੋਰਚਾ ਹੈ, ਅਸੀਂ ਇਹਦੀ ਸਟਾਰਟ ਕੀਤੀ ਹੈ। ਜਿਹੜਾ ਇਲੀਗਲ ਧਰਮ ਕਨਵਰਜਨ ਹੋ ਰਹੀ ਹੈ by enticement, by fraud, by coercion, ਕਿਸੇ ਨੂੰ ਲਿਓਰ ਕਰਕੇ ਗਲਤ ਇਨਫੋਰਮੇਸ਼ਨ ਦੇ ਕੇ, ਅਸੀਂ ਉਸ ਗੱਲ ਦੇ ਖਿਲਾਫ ਹਾਂ। ਤੇ ਮੈਂ ਦੁਬਾਰਾ ਕਹਿ ਰਿਹਾ, ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ, ਅਸੀਂ ਸਾਰੇ ਆਮ ਇਨਸਾਨ ਹਾਂ। We are all law abiding secular citizens, but ਆਪਾਂ ਪਖੰਡਵਾਦ ਦੇ ਖਿਲਾਫ ਹਾਂ।
ਹੁਣ ਤੁਸੀਂ ਜਿਹੜਾ ਮੰਗ ਪੱਤਰ ਦੇ ਰਹੇ ਹੋ ਡੀਸੀ ਸਾਹਿਬ ਨੂੰ ਜਾਂ ਇਹ ਪ੍ਰਸ਼ਾਸਨ ਨੂੰ, ਉਹਦੇ ਵਿੱਚ ਕੀ ਕੁਝ ਲਿਖਿਆ ਗਿਆ, ਲੋਕ ਦੇਖ ਰਹੇ ਨੇ ਤੁਹਾਨੂੰ?
ਦੇਖੋ, ਸਾਡੇ ਮਾਨਯੋਗ ਡੋਗਰਾ ਸਾਹਿਬ ਜੀ, ਇਹਨਾਂ ਨੇ ਇਨੀਸ਼ੀਏਟਿਵ ਲਿਆ। ਇਹ ਕਹਿੰਦੇ ਤੁਹਾਨੂੰ ਉੱਥੇ ਆਉਣ ਦੀ ਲੋੜ ਨਹੀਂ, ਮੈਂ ਤੁਹਾਡੇ ਕੋਲ ਆਉਣਾ ਤਾਂ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਹੋਏ। ਡੋਗਰਾ ਸਾਹਿਬ ਜੀ ਦੀ ਮੈਂ ਬੜੀ ਮੈਂ ਇਹਨਾਂ ਨੂੰ ਬਹੁਤ thanks ਕਰਦਾ।
ਧੰਨਵਾਦ ਕਰਦੇ ਹਾਂ ਜੀ ਡੋਗਰਾ ਸਾਹਿਬ ਦਾ ਇੱਥੇ ਆਉਣ ਤੇ।
ਇਹ ਆਪਣੇ ਤੁਹਾਨੂੰ ਪਤਾ ਜਲੰਧਰ ਵਿੱਚ ਪਿਛਲੇ ਦਿਨਾਂ ਵਾਰਦਾਤ ਕਰਕੇ ਪੁਲਿਸ ਸਾਰੀ ਬਹੁਤ ਬਿਜ਼ੀ ਹੈ ਤੇ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਹੈ। ਇਹਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਹੈ, ਜਿਹੜੀਆਂ ਵੀ ਗੱਲਾਂ ਮੈਂ ਇਸ ਵਿੱਚ ਦੱਸੀਆਂ, ਜਿਹੜੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹ ਸਾਰੀਆਂ ਗੱਲਾਂ ਇਸ ਮੰਗ ਪੱਤਰ ਵਿੱਚ ਲਿਖੀਆਂ। ਇਹਦਾ ਡਰਾਫਟ ਮੈਂ ਜਿਹੜਾ ਮੀਡੀਆ ਨੂੰ ਵੀ ਦੇ ਦਾਂਗਾ ਤੇ ਮੇਰਾ ਸਾਰੇ ਮੀਡੀਆ ਵਾਲਿਆਂ ਨੂੰ ਰਿਕੁਐਸਟ ਹੈ, ਅੱਜ ਛੱਬੀ ਗਿਆਰਾਂ ਤਰੀਕ ਹੈ, ਤੁਹਾਡੇ ਸਾਹਮਣੇ ਆਪਾਂ ਪੁਲਿਸ ਨੂੰ ਮੈਮੋਰੈਂਡਮ ਦਿੱਤਾ ਹੈ ਤੇ ਤੁਸੀਂ ਹਰ ਹਫਤੇ ਇਹਨਾਂ ਨੂੰ ਪੁੱਛੋ ਇਸ ਤੇ ਕੀ ਐਕਸ਼ਨ ਲਿਆ ਗਿਆ।
ਡੋਗਰਾ ਸਾਹਿਬ ਦੀ ਕਰ ਲਓ ਮਾੜੀ।
ਚਲੋ ਆ ਜਾਓ।